ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਬੁਖਲਾਹਟ ਦੀ, ਉਹਦੀ ਕਮੀਨਗੀ ਦੀ, ਉਹਦੀ ਤੰਗਦਿਲੀ ਦੀ, ਕਿ ਉਹ ਕਿੰਨਾ ਹਰਕਤਾਂ ਦੇ ਉੱਤੇ ਮੇਰੇ ਇੱਕ ਆਮ ਜਿਹੇ ਬੰਦੇ ਦੇ ਨਾਲ, ਨਾ ਮੈਂ ਕਿਸੇ ਵਿਰੋਧੀ ਪਾਰਟੀ ਦਾ ਆਗੂ, ਨਾ ਮੈਂ ਨੇਤਾ, ਨਾ ਮੈਂ ਐਮਐਲਏ, ਨਾ ਮੈਂ ਐਮਪੀ, ਕਿੰਨਾ ਹਰਕਤਾਂ ਤੋਂ ਇੱਕ ਆਮ ਬੰਦੇ ਨਾਲ ਉਤਰ ਆਇਆ, ਕਿੰਨਾ ਇੱਕ ਆਮ ਬੰਦੇ ਤੋਂ ਕਿੰਨਾ ਉਹਨੂੰ ਡਰ ਲੱਗਣ ਲੱਗ ਪਿਆ ਜਿਹੜਾ ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਦਾ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਪੰਦਰਾਂ ਅਗਸਤ ਵਾਲੇ ਦਿਨ ਸਾਰ ਭਗਵੰਤ ਸਿੰਘ ਮਾਨ ਨੇ ਆਜ਼ਾਦੀ ਦਾ ਇੱਕ ਭਾਸ਼ਣ ਦਿੱਤਾ ਸੀ ਬੁਲਟ ਪ੍ਰੂਫ ਬਕਸੇ ਦੇ ਵਿੱਚ ਬੰਦ ਹੋ ਕੇ, ਔਰ ਸਤਾਰਾਂ ਤਰੀਕ ਨੂੰ ਮੈਂ ਉਹਦੇ ਬਾਰੇ ਬੋਲਿਆ ਸੀਗਾ ਕਿ ਬਕਸੇ 'ਚ ਬੰਦ ਹੋ ਕੇ ਤੁਸੀਂ ਕੀ ਮੈਸੇਜ ਦਿੱਤਾ ਆਪ, ਤੇ ਤੁਸੀਂ ਗੁਲਾਮੀ ਦਾ ਪ੍ਰਤੀਕ ਬਣ ਗਏ। ਇਹਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਕੋਈ ਮਾਹੌਲ ਠੀਕ ਨਹੀਂ ਹੈਗਾ, ਤੁਹਾਨੂੰ ਇਹ ਮੰਨਣਾ ਪਊਗਾ, ਇਹਦਾ ਮਾਹੌਲ ਠੀਕ ਕਰਨਾ ਪਊਗਾ। ਔਰ ਸਤਾਰਾਂ ਤਰੀਕ ਨੂੰ ਇਹ ਮੈਂ ਵੀਡੀਓ ਜਿਹੜੀ ਪਾਈ ਸੀ, ਔਰ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਸਤਾਰਾਂ ਤੋਂ ਅਗਲੇ ਦਿਨ ਹੀ ਅਠਾਰਾਂ ਤਰੀਕ ਨੂੰ ਮੇਰੇ ਘਰ ਪੁਲਿਸ ਵਾਲੇ ਆਉਂਦੇ ਨੇ ਦੋ ਤਿੰਨ ਜਣੇ, ਔਰ ਮੇਰੇ ਸਾਰੇ ਗਨਮੈਨਾਂ ਨੂੰ ਉਹ ਆ ਕੇ ਹੁਕਮ ਸੁਣਾਉਂਦੇ ਨੇ ਕਿ ਉੱਪਰੋਂ ਹੁਕਮ ਆਇਆ ਤੇ ਤੁਸੀਂ ਤੁਹਾਡੀ ਵਾਪਸੀ ਹੈ, ਤੁਸੀਂ ਸਾਰੇ ਦੇ ਸਾਰੇ ਚੱਲੋ, ਕੋਈ ਕਟੌਤੀ ਨਹੀਂ, ਕੋਈ ਇੱਕ ਦੋ ਨਹੀਂ, ਕੋਈ ਮਤਲਬ ਜਿੰਨੇ ਦੇ ਜਿੰਨੇ ਛੇ ਦੇ ਛੇ ਬੰਦੇ ਸੀ ਸਾਰੇ ਵਾਪਸ ਚੱਲੋ। ਉਹ ਮੈਨੂੰ ਕਹਿ ਰਹੇ ਸੀਗੇ ਕਿ ਜੇ ਤੁਸੀਂ ਇਹ ਗਨਮੈਨ ਰੱਖਣੇ ਚਾਹੁੰਦੇ ਹੋ ਤੇ ਕਮ ਸੇ ਕਮ ਤੁਸੀਂ ਉੱਪਰ ਗੱਲ ਕਰ ਲਓ, ਮੁੱਖ ਮੰਤਰੀ ਨਾਲ ਗੱਲ ਕਰ ਲਓ ਜਾਂ ਉਹਨਾਂ ਦੇ ਓਐਸਡੀ ਨਾਲ ਗੱਲ ਕਰ ਲਓ, ਤੇ ਮੈਂ ਉਹਨਾਂ ਨੂੰ ਬਿਲਕੁਲ ਇਨਕਾਰ ਕਰ ਦਿੱਤਾ। ਮੈਂ ਤੈਨੂੰ ਇੱਕ ਗੱਲ ਕਹਾਂ ਭਗਵੰਤ ਸਿੰਘ ਮਾਨ ਕਿ ਖੁਦ ਦੀ ਨਿਲਾਮੀ ਤੇ ਕਿਸੇ ਦੀ ਗੁਲਾਮੀ ਨਾ ਮੈਂ ਜ਼ਿੰਦਗੀ 'ਚ ਕੀਤੀ ਤੇ ਨਾ ਮੈਥੋਂ ਹੋਣੀ ਆ। ਸਿਕਿਉਰਿਟੀ ਦੇ ਚੱਕਰ 'ਚ ਜ਼ਮੀਰ ਮੈਥੋਂ ਨਹੀਂ ਮਾਰਿਆ ਜਾਣਾ, ਮਰ ਮੈਂ ਭਾਵੇਂ ਆਪ ਜਾਵਾਂ। ਮੈਂ ਤੇ ਅੱਗੇ ਕਿਸੇ ਸ਼ਾਇਰ ਦੀਆਂ ਬਹੁਤ ਖੂਬ ਲਾਈਨਾਂ ਨੇ ਜਿਹੜੀਆਂ ਅਕਸਰ ਹਮੇਸ਼ਾ ਯਾਦ ਰੱਖਦਾ ਵਾਂ ਕਿ मिट्टी का जिस्म लेके पानी के घर में हूं, मंजिल है मौत मेरी, मैं हर पल सफर में हूं, होना है कत्ल मेरा ये मालूम है मुझे, लेकिन खबर नहीं मैं किस किस की नजर में हूं। ਤੈਨੂੰ ਜਿਸ ਦਿਨ ਮੈਂ ਬੋਲਿਆ ਸੀਗਾ, ਇੱਥੋਂ ਮੈਂ ਤੇਰੀ ਸਾਰੀ ਦੱਸਣ ਲੱਗਾ ਵੀ ਕਰਤੂਤ ਕੀ ਹੈ, ਕਿ ਪੁਲਿਸ ਕੀ ਚਾਹੁੰਦੀ ਸੀ, ਆਲਾ ਅਫਸਰ ਕੀ ਚਾਹੁੰਦੇ ਸੀਗੇ ਤੇ ਤੂੰ ਕੀ ਚਾਹੁੰਦਾ ਸੀਗਾ। ਤੈਨੂੰ ਜਿਸ ਦਿਨ ਮੈਂ ਬੋਲਿਆ ਸੀਗਾ ਉਹ ਤੋਂ ਮਹਿਜ ਤਿੰਨ ਦਿਨ ਪਹਿਲਾਂ ਮੇਰੇ ਕੋਲ ਘਰ ਇੱਕ ਇੰਟੈਲੀਜੈਂਸ ਦਾ ਅਫਸਰ ਮੇਰੇ ਕੋਲ ਆਉਂਦਾ ਔਰ ਪੰਜਾਹ ਤੋਂ ਵੱਧ ਜਿਹੜੀਆਂ ਉਹਨੂੰ ਮੈਂ ਪਾਕਿਸਤਾਨ ਦੇ ਨੰਬਰਾਂ ਤੋਂ ਕਾਲਸ ਦੱਸੀਆਂ ਕਿ ਆਹ ਲੋਕ ਮੈਨੂੰ ਫੋਨ ਕਰਦੇ ਰਹਿੰਦੇ ਨੇ, ਸੌ ਤੋਂ ਵੱਧ ਉਹਨੂੰ ਮੈਂ ਇੰਟਰਨੈਸ਼ਨਲ ਕਾਲ ਦੱਸੀਆਂ ਔਰ ਜਿਹੜੀਆਂ ਮੈਨੂੰ ਵੱਖ-ਵੱਖ ਨੰਬਰਾਂ ਤੋਂ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਨੂੰ ਮੈਂ ਬਲੌਕ ਕਰ ਦਿੰਦਾ ਵਾਂ। ਔਰ ਉਹ ਬੰਦੇ ਨੇ, ਉਸ ਤੇਰੇ ਇੰਟੈਲੀਜੈਂਸ ਦੇ ਅਫਸਰ ਨੇ ਮੈਨੂੰ ਇੱਕ ਵੀਡੀਓ ਸੁਣਾਈ ਜਿਹਦੇ ਵਿੱਚ ਇੱਕ ਬਹੁਤ ਕੱਟੜ ਬੰਦਾ ਮੈਨੂੰ ਕਹਿ ਰਿਹਾ ਮੇਰੇ ਬਾਰੇ ਕਿ ਮਨਦੀਪ ਸਿੰਘ ਮੰਨੇ ਨੂੰ ਕਹੋ ਦਰਿਆ 'ਚ ਛਾਲ ਮਾਰ ਕੇ ਮਰ ਜਾਵੇ, ਜਿਹਦੇ ਪੰਜਾਬ 'ਚ ਵਿਦੇਸ਼ਾਂ 'ਚ ਬਹੁਤ ਸਾਰੇ ਫਾਲੋਅਰ ਨੇ। ਔਰ ਤੇਰਾ ਅਫਸਰ ਮੈਨੂੰ ਪਤਾ ਕੀ ਕਹਿ ਰਿਹਾ ਕਿ ਮੰਨਾ ਜੀ ਤੁਹਾਡੀ ਸੁਰੱਖਿਆ ਵੱਧ ਜਾਣੀ ਚਾਹੀਦੀ, ਅਸੀਂ ਏਅਰਪੋਰਟ ਬਣਾ ਕੇ ਭੇਜਣ ਲੱਗੇ ਆ। ਵਧਾਉਣ ਦੀ ਬਜਾਏ ਤੁਸੀਂ ਮੇਰੀ ਸਾਰੀ ਮਤਲਬ ਕੋਈ ਕਟੌਤੀ ਵੀ ਨਹੀਂ ਕੀਤੀ ਔਰ ਪੂਰਨ ਤੌਰ ਦੇ ਉੱਤੇ ਸਾਰੀ ਦੀ ਸਾਰੀ ਸੁਰੱਖਿਆ ਵਾਪਸ ਲੈ ਲਈ। ਇਹ ਰਵੱਈਆ ਤੇਰਾ।
ਸਾਡਾ ਜਿਹੜਾ ਵੀਰ ਸੀਗਾ ਸਿੱਧੂ ਮੂਸੇ ਵਾਲੇ ਦੇ ਨਾਲ ਵੀ ਤੇਰਾ ਇਹੋ ਰਵੱਈਆ ਰਿਹਾ ਸੀਗਾ। ਤੇਰਾ ਪੰਜਾਬ ਦੇ ਸਾਰੇ ਬੋਲਣ ਵਾਲਿਆਂ ਦੇ ਨਾਲ ਇਹੋ ਰਵੱਈਆ ਰਹਿੰਦਾ ਕਿ ਨਾ ਕੋ ਸਰਕਾਰ ਦੇ ਖਿਲਾਫ ਨਸ਼ੇ ਤੇ ਬੋਲੇ, ਨਾ ਕੋ ਸਰਕਾਰ ਦੇ ਖਿਲਾਫ ਸ਼ਰਾਬ ਮਾਫੀਆ ਤੇ ਬੋਲੇ, ਨਾ ਕੋ ਸਰਕਾਰ ਦੇ ਖਿਲਾਫ ਰੇਤ ਮਾਫੀਆ ਤੇ ਬੋਲੇ, ਨਾ ਕੋ ਸਰਕਾਰ ਦੇ ਖਿਲਾਫ ਜਿਹੜਾ ਉਹ ਸ਼ਰਾਬ ਮਾਫੀਆ ਦੇ ਉੱਤੇ ਬੋਲੇ, ਨਾ ਕੋ ਰੇਤ ਮਾਫੀਆ ਤੇ ਬੋਲੇ, ਨਾ ਟਰਾਂਸਪੋਰਟ ਮਾਫੀਆ ਤੇ ਬੋਲੇ, ਨਾ ਮੈਡੀਕਲ ਮਾਫੀਆ ਤੇ ਬੋਲੇ ਤੇ ਨਾ ਐਜੂਕੇਸ਼ਨ ਮਾਫੀਆ ਤੇ ਬੋਲੇ, ਔਰ ਨਾ ਹੀ ਤੇਰੇ ਜਿਹੜੇ ਆਲੇ ਦੁਆਲੇ ਗੂਗਲ ਪੇ ਤੇ ਉਹ ਪੇਟੀਐਮ ਘੁੰਮਦੇ ਰਹਿੰਦੇ ਆ, ਦੜਦੜਾਉਂਦੇ ਰਹਿੰਦੇ ਆ, ਨਾ ਕੋ ਉਹਨਾਂ ਦੇ ਉੱਤੇ ਬੋਲੇ। ਬਸ ਤੇਰੇ ਸੋਹਲੇ ਗਾਈ ਜਾਓ ਤੇ ਪੰਜਾਬ ਦੇ ਵਿੱਚ ਸੁਰੱਖਿਅਤ ਰਹੋ। ਮੇਰੇ ਨਾਲ ਕੀ ਹੋਣਾ? ਮੇਰੀ ਸਿਕਿਉਰਿਟੀ ਹਟਾ ਕੇ ਮੇਰਾ ਤੂੰ ਸਕਾ ਕੀ ਬਣਨਾ ਵਾ? ਤੂੰ ਤੇ ਪੰਜਾਬ ਦੇ ਉਸ ਪੁੱਤ ਸਿੱਧੂ ਮੂਸੇਵਾਲਾ, ਜਿਹੜਾ ਪੰਜਾਬ ਪੰਜਾਬ ਜਿਹੜਾ ਸਰਕਾਰ ਨੂੰ ਪੰਜ ਕਰੋੜ ਰੁਪਈਏ ਦਾ ਟੈਕਸ ਦਿੰਦਾ ਸੀਗਾ, ਜਿਨੇ ਦੁਨੀਆ ਭਰ ਦੇ ਵਿੱਚ ਆਪਣੇ ਨਾਂ ਦਾ ਤੇ ਪੰਜਾਬ ਦਾ ਡੰਕਾ ਵਜਾਇਆ ਸੀਗਾ, ਤੂੰ ਉਹਦਾ ਸਕਾ ਨਹੀਂ ਹੋਇਆ। ਤੇਰੀ ਨਜ਼ਰ ਦੇ ਵਿੱਚ ਉਹਦੀ ਅਹਿਮੀਅਤ ਕੋਈ ਨਹੀਂ ਤੇ ਮੇਰੇ ਵਰਗੇ ਆਮ ਬੰਦੇ ਦੀ ਤੇਰੀ ਨਜ਼ਰ ਦੇ ਵਿੱਚ ਕੀ ਅਹਿਮੀਅਤ ਹੋਣੀ ਆ? ਤੇਰੇ ਬਾਰੇ ਜੇ ਮੈਂ ਦੋ ਲਾਈਨਾਂ ਕਵਾਂ ਨਾ, ਕੋ ਅਤਕਥਨੀ ਨਹੀਂ ਗੀ ਭਗਵੰਤ ਮਾਨ, ਕਿ ਬਾਂਦਰਾ ਹੱਥ ਬਗੀਚੇ ਆਏ, ਬਾਂਦਰਾ ਹੱਥ ਬਗੀਚੇ ਆਏ, ਬੜਾ ਮਾੜਾ ਇਹ ਹਸ਼ਰ ਕਰਨਗੇ, ਖਿੜਿਆ ਬਾਗ ਉਜਾੜਨਗੇ ਤੇ ਕਰਤੂਤਾਂ ਉੱਤੇ ਫਖਰ ਕਰਨਗੇ। ਇਹੋ ਜਿਹੀਆਂ ਕਰਤੂਤਾਂ ਕਰਕੇ ਤੁਸੀਂ ਫਖਰ ਮਹਿਸੂਸ ਕਰਦੇ ਹੋ। ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਕਿਹੜਾ ਮੁੱਖ ਮੰਤਰੀ ਆ ਜਿਹੜਾ ਆਪਣੇ ਆਮ ਨਾਗਰਿਕ ਨਾਲ ਇੰਨੀ ਬਦਲੇ ਦੀ ਭਾਵਨਾ ਰੱਖਦਾ, ਇੰਨੀ ਕਿੜ ਰੱਖਦਾ, ਉਹਨੂੰ ਮਤਲਬ ਤੰਗ ਪਰੇਸ਼ਾਨ ਕਰਨ ਦੀਆਂ ਕੋਸ਼ਿਸ਼ਾਂ 'ਚ ਲੱਗਾ ਰਹਿੰਦਾ ਵਾ? ਮੇਰੀ ਸਿਕਿਉਰਿਟੀ ਉਹ ਮੁੱਖ ਮੰਤਰੀ ਢਾਹ ਰਿਹਾ ਜਿਹੜਾ ਤਿੰਨ ਦਿਨ ਪਹਿਲਾਂ ਬੁਲਟ ਪ੍ਰੂਫ ਬਕਸੇ 'ਚ ਬੰਦ ਹੋ ਕੇ ਆਜ਼ਾਦੀ ਦਾ ਭਾਸ਼ਣ ਦੇ ਕੇ ਹਟਿਆ ਵਾ, ਜਿਹੜਾ ਬਕਸੇ 'ਚ ਬੰਦ ਹੋ ਕੇ ਖੁਦ ਨੂੰ ਇਹ ਦੱਸ ਰਿਹਾ, ਬਕਸੇ 'ਚ ਖੁਦ ਨੂੰ ਬੰਦ ਕਰਕੇ, ਕਿ ਪੰਜਾਬ ਸੁਰੱਖਿਅਤ ਨਹੀਂ ਆ, ਮੇਰੀ ਸਿਕਿਉਰਿਟੀ ਵਾਪਸ ਹੋਈ ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਹੁੰਆਂ ਤੇ ਤੂੰ ਝੂਠੀਆਂ ਖਾ ਜਾਂਦਾ ਵਾ। ਆਪਣੇ ਦਿਲ ਤੇ ਹੱਥ ਰੱਖ ਕੇ ਦੱਸ, ਮੈਂ ਸਹੁੰ ਨਹੀਂ ਤੈਨੂੰ ਖਵਾਉਣ ਲੱਗਾ, ਬਹੁਤ ਸਾਰੀਆਂ ਸਹੁੰਆਂ ਨੇ ਤੇਰੀਆਂ, ਚਾਹੇ ਉਹ ਆਜ਼ਾਦੀ ਦਿਹਾੜੇ ਤੇ ਨੇ, ਚਾਹੇ ਹੋਰ ਤੇਰੇ ਨਿੱਜੀ ਮਸਲਿਆਂ ਦੀਆਂ ਨੇ, ਬਹੁਤ ਝੂਠੀਆਂ ਸਹੁੰਆਂ ਤੂੰ ਖਾਧੀਆਂ, ਮੈਂ ਕਦੀ ਬੋਲਿਆ ਨਹੀਂ ਤੈਨੂੰ, ਪਰ ਆਪਣੇ ਦਿਲ ਤੇ ਹੱਥ ਰੱਖ ਕੇ ਦੱਸ ਕੀ ਪੰਜਾਬ ਦੇ ਹਾਲਾਤ ਠੀਕ ਆ? ਜੇ ਹਾਲਾਤ ਠੀਕ ਨੇ ਪੰਜਾਬ ਦੇ, ਫਿਰ ਬੁਲਟ ਪ੍ਰੂਫ ਬਕਸੇ ਦੇ ਵਿੱਚ ਬੰਦ ਹੋ ਕੇ ਭਾਸ਼ਣ ਕਿਉਂ ਦਿੱਤਾ ਤੂੰ? ਮੈਂ ਪੰਜਾਬ ਪੁਲਿਸ ਦੇ ਮੁਖੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਪੰਜਾਬ ਪੁਲਿਸ ਸਿਰਫ ਪੰਜਾਬ ਦੇ ਮੁੱਖ ਮੰਤਰੀ ਦੀ ਸੁਰੱਖਿਆ ਲਈ ਹੈ? ਮੁੱਖ ਮੰਤਰੀ ਨੂੰ ਸਿਰਫ ਲੋੜ ਹੈ ਸੁਰੱਖਿਆ ਦੀ, ਹੋਰ ਨਾਗਰਿਕਾਂ ਨੂੰ, ਹੋਰ ਜਿਹੜੇ ਪੰਜਾਬ ਦੇ ਬਸ਼ਿੰਦੇ ਆ, ਹੋਰ ਜਿਹੜੇ ਲੋਕ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਉਹਨਾਂ ਨੂੰ ਸੁਰੱਖਿਆ ਦੀ ਲੋੜ ਨਹੀਂ? ਬਸ ਪੰਜਾਬ ਪੁਲਿਸ ਨੂੰ ਇੱਕੋ ਹੀ ਹੁਕਮ ਆ ਕਿ ਮੁੱਖ ਮੰਤਰੀ ਦੀ ਰਾਖੀ ਕਿਵੇਂ ਕਰਨੀ ਹੈ, ਉਹਦੇ ਪਰਿਵਾਰ ਦੀ ਰਾਖੀ ਕਿਵੇਂ ਕਰਨੀ ਹੈ। ਮੁੱਖ ਮੰਤਰੀ ਸਾਹਿਬ, ਪੰਦਰਾਂ ਅਗਸਤ ਵਾਲੇ ਦਿਨ ਹੀ, ਜਿਸ ਦਿਨ ਤੁਸੀਂ ਬਕਸੇ 'ਚ ਬੰਦ ਹੋ ਕੇ ਝੰਡਾ ਚੜਾ ਰਹੇ ਸੀਗੇ, ਸਾਡੇ ਗੁਰਦੁਆਰਾ ਸ਼ਹੀਦਾਂ ਸਾਹਿਬ ਆ ਜਿੱਥੇ ਰੋਜ਼ ਨਤਮਸਤਕ ਹੁੰਨਾ ਮੈਂ, ਤੁਹਾਡੇ ਭੈਣ ਜੀ ਵੀ ਉੱਥੇ ਆਏ ਸੀਗੇ, ਮੈਂ ਉਹਨਾਂ ਨੂੰ ਫਤਿਹ ਬੁਲਾਈ ਸੀ ਔਰ ਤੁਹਾਡੇ ਭੈਣ ਜੀ ਦੇ ਨਾਲ ਕਰੀਬ ਦਸ ਗੱਡੀਆਂ, ਪੰਜਾਹ ਗਨਮੈਨ ਸੀਗੇ, ਸਾਰਾ ਸ਼ਹੀਦਾਂ ਵਾਲੀ ਰੋਡ ਬੰਦ ਕਰ ਦਿੱਤੀ ਸੀ ਤੁਹਾਡੇ ਤੁਹਾਡੇ ਭੈਣ ਜੀ ਨਹੀਂ, ਮੇਰੇ ਵੀ ਭੈਣ ਹੀ ਨੇ, ਭੈਣਾਂ ਸਾਂਝੀਆਂ ਹੁੰਦੀਆਂ, ਭੈਣਾਂ ਮਾਵਾਂ ਸਭ ਦੀਆਂ ਸਾਂਝੀਆਂ ਨੇ ਧੀਆਂ, ਮੇਰੀ ਵੀ ਉਹ ਭੈਣ ਹੀ ਆ। ਇੰਨੀ ਸੁਰੱਖਿਆ ਉਹਦੇ ਨਾਲ ਸੀਗੀ, ਤੁਸੀਂ ਰੋਡ ਤੱਕ ਬੰਦ ਕਰ ਦਿੱਤੀ। ਕੀ ਪੁਲਿਸ ਦਾ ਕੰਮ ਸਿਰਫ ਤੁਹਾਡੇ ਪਰਿਵਾਰ ਨੂੰ ਸੁਰੱਖਿਆ ਦੇਣਾ?
ਅਸਲ ਦੇ ਵਿੱਚ ਤੁਹਾਨੂੰ ਮਤਲਬ ਦਿਸਦਾ ਹੀ ਨਹੀਂ ਆਪਣੇ ਪਰਿਵਾਰ ਤੋਂ ਸਿਵਾਏ ਕੁਝ ਜਾਂ ਆਪਣੇ ਆਪ ਤੋਂ ਸਿਵਾਏ। ਮਸਲਾ ਸਿਰਫ ਇਹ ਹੈ, ਤੁਸੀਂ ਆਪਣੀ ਤੇ ਸਿਰਫ ਆਪਣੇ ਪਰਿਵਾਰ ਦੀ ਕੀਮਤ ਜਿਹੜੀ ਜਾਨ ਦੀ ਸਮਝਦੇ ਹੋ, ਆਮ ਬੰਦੇ ਦੀ ਜਾਨ ਦੀ ਕੀਮਤ ਦੀ ਤੁਹਾਡੀ ਨਜ਼ਰਾਂ 'ਚ ਕੋਈ ਕੀਮਤ ਹੀ ਨਹੀਂ ਆ। ਔਰ ਹਵਾਲਾ ਕੀ ਦਿੰਦੇ ਹੋ ਤੁਸੀਂ, ਉਹ ਵੀ ਮੈਂ ਇਸ ਗੱਲ ਤੇ ਕਲੀਅਰ ਹੋਣ ਲੱਗਾ ਵੀ ਆ ਇੱਕ ਪੱਤਰ ਆ ਹਾਈ ਕੋਰਟ ਦਾ। ਹਵਾਲਾ ਕੀ ਦਿੰਦੇ ਹੋ ਕਿ ਹਾਈ ਕੋਰਟ ਹਾਈ ਕੋਰਟ ਦੇ ਆਰਡਰ ਦੇ ਉੱਤੇ ਸਮੀਖਿਆ ਹੋ ਰਹੀ ਆ ਸਿਕਿਉਰਿਟੀ ਦੀ। ਤੇ ਮੁੱਖ ਮੰਤਰੀ ਸਾਹਿਬ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਹਾਈ ਕੋਰਟ ਦੇ ਆਰਡਰ, ਤੁਹਾਡੇ ਮੁੱਖ ਮੰਤਰੀ ਨਿਵਾਸ ਦੇ ਬਾਹਰ ਇੱਕ ਸੜਕ ਬੰਦ ਹੈ ਬੜੇ ਲੰਮੇ ਬੜੇ ਲੰਮੇ ਸਾਲਾਂ ਤੋਂ, ਬੜੇ ਲੰਮੇ ਸਮੇਂ ਤੋਂ ਆਮ ਲੋਕਾਂ ਦੀ ਆਵਾਜਾਈ ਲਈ ਉਹ ਸੜਕ ਨਹੀਂ ਖੋਲੀ ਜਾਂਦੀ ਚੰਡੀਗੜ੍ਹ ਦੇ ਵਿੱਚ। ਆਮ ਲੋਕਾਂ ਨੇ ਹਾਈ ਕੋਰਟ ਦੇ ਵਿੱਚ ਗੁਹਾਰ ਲਾਈ ਕਿ ਇਹ ਸੜਕ ਖੋਲਣੀ ਚਾਹੀਦੀ ਆ, ਸਾਨੂੰ ਇੱਥੋਂ ਆਉਣ ਜਾਣ ਦਾ ਰਸਤਾ ਮਿਲਣਾ ਚਾਹੀਦਾ ਵਾ, ਅਸੀਂ ਵੋਟਰ ਆ, ਅਸੀਂ ਵਸਨੀਕ ਆ ਇਸ ਦੇਸ਼ ਦੇ, ਇਸ ਸ਼ਹਿਰ ਦੇ। ਹਾਈ ਕੋਰਟ ਨੇ ਲੋਕਾਂ ਦੀ ਅਪੀਲ ਦੇ ਉੱਤੇ ਉਹ ਸੜਕ ਖੋਲਣ ਦੇ ਆਰਡਰ ਕਰ ਦਿੱਤੇ, ਆਰਡਰ ਪਾਸ ਕੀਤੇ, ਤੇ ਤੁਹਾਡੀ ਸਰਕਾਰ ਜਿਹੜੀ ਆ ਉਸ ਸੜਕ ਨੂੰ ਖੋਲਣ ਦੇ ਵਿਰੋਧ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਚਲੇ ਜਾਂਦੀ ਹੈ ਔਰ ਉੱਥੇ ਦੁਹਾਈ ਕੀ ਦਿੰਦੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰਾ ਖਤਰਾ ਹੈ, ਸਿਕਿਉਰਿਟੀ ਦਾ ਬਹੁਤ ਵੱਡਾ ਥ੍ਰੈਟ ਹੈ। ਸਿਕਿਉਰਿਟੀ ਦੀ ਘਾਟ ਦੇ ਨਾਲ ਸੁਪਰੀਮ ਕੋਰਟ 'ਚ ਕੀ ਕਹਿੰਦੀ ਹੈ? ਸਿਕਿਉਰਿਟੀ ਦੀ ਘਾਟ ਦੇ ਨਾਲ ਸਿੱਧੂ ਮੂਸੇ ਵਾਲੇ ਦੀ ਵੀ ਕਤਲ ਹੋ ਗਿਆ ਵਾ, ਸੋ ਇਸ ਕਰਕੇ ਸੜਕ ਨਾ ਖੋਲੀ ਜਾਵੇ। ਸਿੱਧੂ ਮੂਸੇ ਵਾਲੇ ਦਾ ਕਤਲ ਹੋਇਆ ਨਹੀਂਗਾ, ਅਸਿੱਧੇ ਤੌਰ ਤੇ ਤੁਸੀਂ ਜ਼ਿੰਮੇਦਾਰ ਹੋ, ਤੁਸੀਂ ਉਹਦਾ ਕਤਲ ਕਰਵਾਇਆ ਵਾ। ਇਹ ਬਿਆਨ ਤੁਹਾਡੀ ਸਰਕਾਰ ਜਿਹੜੀ ਹਾਈ ਕੋਰਟ ਦੇ ਵਿੱਚ ਜਾ ਕੇ ਦਿੰਦੀ ਹੈ। ਮੈਨੂੰ ਵੀ ਤੁਸੀਂ ਪੰਜਾਬ ਦੇ ਮਾਫੀਆ ਜਿਹੜੇ ਆ ਬਘਿਆੜ ਬਣ ਕੇ ਬੈਠੇ ਆ, ਉਹਨਾਂ ਦੇ ਅੱਗੇ ਮੌਤ ਦੇ ਮੂੰਹ 'ਚ ਸੁੱਟ ਦਿੱਤਾ ਵੀ ਇਹਦੀ ਆਵਾਜ਼ ਬੰਦ ਕਰੋ, ਇਹਨੂੰ ਚੁੱਪ ਕਰਾਓ, ਸ਼ਾਇਦ ਇਹ ਡਰ ਜਾਊਗਾ। ਪਰ ਫਿਕਰ ਨਾ ਕਰ, ਜਿੰਨਾ ਚਿਰ ਰੱਬ ਨੇ ਚਾਹਿਆ ਨਾ ਮੈਂ ਮਰਦਾ ਨਹੀਂ ਔਰ ਲੜੂੰਗਾ। ਕਹਿੰਦੇ ਆ ਨਾ ਕਿ राह में खतरे भी हैं लेकिन ठहरता कौन है, राह में खतरे भी हैं लेकिन ठहरता कौन है, मौत कल आनी है आज आ जाए डरता कौन है, उनके लश्कर के मुकाबिल हम अकेले हैं मगर फैसला मैदान में होगा कि मरता कौन है। ਤੇਰੇ ਕੋਲ ਤੇ ਲਸ਼ਕਰ ਆ, ਮੈਂ ਕੱਲਾ ਵਾਂ, ਤਾਂ ਵੀ ਨਹੀਂ ਮੈਂ ਡਰਦਾ। ਇਸ ਤਰ੍ਹਾਂ ਤੂੰ ਮੈਨੂੰ ਦਬਾ ਨਹੀਂ ਸਕਦਾ, ਮੇਰੀ ਆਵਾਜ਼ ਨਹੀਂ ਬੰਦ ਕਰ ਸਕਦਾ। ਮੇਰੀ ਤੈਨੂੰ ਸਲਾਹ ਹੈ ਕਿ ਨੁਕਸ ਸੁਣਨੇ ਸਿੱਖ, ਨੁਕਸ ਦੂਰ ਕਰਨੇ ਸਿੱਖ, ਨਾ ਕਿ ਕੰਨ ਬੰਦ ਕਰਨੇ ਤੇ ਨਾ ਕਿ ਲੋਕਾਂ ਦੀ ਆਵਾਜ਼ ਬੰਦ ਕਰਨੀ ਸਿੱਖ। ਆਪਣੇ ਆਪ ਦੇ ਵਿੱਚ ਗਲਤੀਆਂ ਨੂੰ ਸੁਧਾਰ। ਤੇਰੀ ਪੁਲਿਸ ਦੀ ਨਲਾਇਕੀ ਦੱਸਾਂ ਕਿ ਹੜਬੜੀ ਚ ਕੋ ਕਰਨ ਕੀ ਆਈ, ਹੜਬੜੀ ਇੰਨੀ ਸੀਗੀ ਤੁਹਾਨੂੰ ਪੰਦਰਾਂ ਵੀਹ ਮਿੰਟਾਂ 'ਚ ਇੰਨੀ ਹੜਬੜੀ ਪੈ ਗਈ। ਪੰਦਰਾਂ ਮਿੰਟ ਦੇ ਵਿੱਚ ਮੇਰੇ ਗਨਮੈਨ ਵਾਪਸ ਹੋ ਜਾਂਦੇ ਆ। ਉਸ ਤੋਂ ਬਾਅਦ ਦੋ ਥਾਣੇ ਤੋਂ ਦੋ ਥਾਣੇਦਾਰ ਤੇਰੇ ਮੇਰੇ ਕੋਲ ਫੇਰ ਆਉਂਦੇ ਉਸ ਥਾਣੇ ਦੇ ਵਿੱਚੋਂ।